ਅੱਜ ਦੀ ਕਵਿਤਾ ਸੁਣੋ ਜੀ, ਆਓ ਚੇਤੇ ਕਰੀਏ। ਕਹਿੰਦੇ, ਦੇਸ਼ ਕੌਮ ਤੇ ਸਮੇਂ-ਸਮੇਂ ਜੋ ਕਰ ਉਪਕਾਰ ਗਏ, ਆਓ ਚੇਤੇ ਕਰੀਏ ਜਾਨਾਂ ਜੋ ਨੇ ਵਾਰ ਗਏ। ਜਦ ਵੀ ਪਈ ਲੋੜ ਦੇਸ਼ ਨੂੰ ਉਹਨਾਂ ਵਫਾ ਨਿਭਾਈ, ਬੜੀ ਪਿਆਰੀ ਸੋਹਲ ਜ਼ਿੰਦਗੀ ਦੇਸ਼ ਕੌਮ ਤੇ ਲਾਈ, ਜਾਨ ਦੀ ਬਾਜੀ ਲਾ ਕੇ ਪੂਰੇ ਕਰ ਇਕਰਾਰ ਗਏ। ਆਓ ਚੇਤੇ ਕਰੀਏ ਜਾਨਾਂ ਜੋ ਨੇ ਵਾਰ ਗਏ। ਚੈਲੰਜ ਕੀਤਾ ਜਦੋਂ ਕਿਸੇ ਨੇ ਉਹਨਾਂ ਹਿੱਕਾਂ ਡਾਹੀਆਂ, ਅਣਖੀ ਵੀਰਾਂ ਭੈਣਾਂ ਰਲ ਕੇ ਜਾ ਸ਼ਹੀਦੀਆਂ ਪਾਈਆਂ, ਉਹ ਬੇਡਰ ਹੋ ਕੇ ਹਰ ਔਕੜ ਨੂੰ ਉਹ ਲਲਕਾਰ ਗਏ। ਆਓ ਚੇਤੇ ਕਰੀਏ ਜਾਨਾਂ ਜੋ ਨੇ ਵਾਰ ਗਏ। ਭਾਵੇਂ ਜੱਗਾਂ ਜੰਗਾਂ ਯੁੱਧਾਂ ਵਿੱਚੋਂ ਵਾਪਸ ਆਏ ਨਾ, ਅੱਗੇ ਖੜੀ ਮੌਤ ਵੇਖ ਕੇ ਪਰ ਘਬਰਾਏ ਨਾ, ਸਾਡੇ ਸੁੱਖਾਂ ਲਈ ਜੋ ਨੇ ਦੁੱਖ ਸਹਾਰ ਗਏ। ਆਓ ਚੇਤੇ ਕਰੀਏ ਜਾਨਾਂ ਜੋ ਨੇ ਵਾਰ ਗਏ। ਉਹ ਹੁਣ ਵੀ ਨਿਤ ਦਿਹਾੜੇ ਵੇਖੋ ਕੱਫਣ ਆਉਂਦੇ ਨੇ, ਉਹ ਬੰਬਾਂ ਦੇ ਨਾਲ ਖੇਡਣ ਪਰ ਨਾ ਪਿੱਠ ਵਿਖਾਉਂਦੇ ਨੇ, ਫੁੱਲਾਂ ਵਰਗੇ ਹੱਸਦੇ ਹੱਸਦੇ ਛੱਡ ਪਰਿਵਾਰ ਗਏ। ਆਓ ਚੇਤੇ ਕਰੀਏ ਜਾਨਾਂ ਜੋ ਨੇ ਵਾਰ ਗਏ। ਉਹ ਜਿਉਣ ਜੱਗ ਤੇ ਕੌਮਾਂ ਜੋ ਨਾ ਯਾਦ ਭੁਲਾਉਂਦੀਆਂ, ਆਪਣੇ ਮਹਾਂ ਸ਼ਹੀਦਾਂ ਦੇ ਜੋ ਮੇਲੇ ਲਾਉਂਦੀਆਂ, ਹਰਚੰਦ ਸਿੰਘਾ ਜੋ ਉੱਚੇ ਸਾਡੇ ਕਰ ਮਿਆਰ ਗਏ। ਆਓ ਚੇਤੇ ਕਰੀਏ ਜਾਨਾਂ ਜੋ ਨੇ ਵਾਰ ਗਏ। ਆਓ ਚੇਤੇ ਕਰੀਏ ਜਾਨਾਂ ਜੋ ਨੇ ਵਾਰ ਗਏ, ਦੇਸ਼ ਕੌਮ ਤੇ ਸਮੇਂ ਸਮੇਂ ਜੋ ਕਰ ਉਪਕਾਰ ਗਏ। ਜੇ ਕਵਿਤਾ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰਿਓ ਜਰੂਰ। Thank you.